ਮੇਰਾ ਕੋਈ ਨੁਕਸਾਨ ਨਾ ਕਰ ਦੇਣਗੇ। ਨਾ 10 ਸਾਲ ਹੋ ਗਏ ਦੇ ਵਿੱਚ ਕਹਿੰਦਾ ਮੈਂ 35,000 ਰੁਪਈਆ ਦੇ ਤਾ 10 ਸਾਲਾਂ ਦਾ, ਬਾਕੀ ਤੁਸੀਂ ਲਾ ਲਓ ਵਿਆਜ ਕਿੰਨਾ। ਕਦਰ ਕਰਦਾ ਤੇ ਮੈਂ ਹਰ ਇੱਕ ਮਾਂ ਪਿਓ ਦੀ ਕਦਰ ਕਰਦਾ, ਜਿੱਦਾਂ ਮੈਂ ਆਪਣੇ ਮਾਂ ਪਿਓ ਦੀ ਕਦਰ ਕਰਦਾ, ਉਦਾਂ ਹੀ ਇਹ ਕਹਿੰਦਾ ਵੀ ਮੇਰੇ ਮਾਂ ਪਿਓ ਨੂੰ ਧਮਕੀਆਂ ਦਿੱਤੀਆਂ। ਇਹਦੇ ਮਾਂ ਪਿਓ ਨਾਲ ਬੈਠ ਕੇ ਮੈਂ ਗੱਲਬਾਤ ਕੀਤੀ, ਸਾਰਾ ਕੁਝ ਉਹਨਾਂ ਨਾਲ ਕਲੀਅਰ ਹੋ ਗਈ ਸੀ ਗੱਲ ਸਾਡੀ, ਪਰ ਇਹਨੇ ਦੁਬਾਰਾ ਸੋਸ਼ਲ ਮੀਡੀਆ ਤੇ ਹੁਣ ਇਹਨੇ ਦੁਬਾਰਾ ਮੈਨੂੰ ਮਾੜਾ ਬਣਾਉਣ ਦਾ ਕਰਕੇ ਉਹ ਵੀਡੀਓ ਪਾ ਰਿਹਾ, ਅਪਲੋਡ ਕਰ ਰਿਹਾ ਵੀ ਮੈਂ ਰੋਂਗ ਆ, ਮੈਂ ਗਲਤ ਆ, ਹਨਾ। ਚਲੋ ਠੀਕ ਆ, ਉਹ ਆਪਣਾ ਪੱਖ ਦੇ ਰਿਹਾ ਵੀ ਸਾਰਾ ਕੁਝ ਕਰ ਰਿਹਾ। ਕਹਿੰਦਾ ਇੱਕ ਦਲਜੀਤ ਮੁੰਡਾ ਵਾ, ਕਿਹਾ ਫੋਨ ਕਰਨ, ਪੈਸੇ ਅਸੀਂ ਦਿੱਤੇ ਆ ਵੀਰੇ। ਅਸੀਂ ਲੈਣੇ ਆ, ਨਾ ਕਿ ਕਿਸੇ ਹੋਰ ਨੇ ਲੈਣੇ ਆ, ਠੀਕ ਆ। ਉਹ ਸਾਡੀ ਹੱਕ ਦੀ ਕਮਾਈ ਆ, ਅਸੀਂ ਖੁਦ ਲਵਾਂ, ਅਸੀਂ ਕਿਸੇ ਤੋਂ ਫੋਨ ਨਹੀਂ ਕਰਾਇਆ। ਦੂਜੀ ਗੱਲ, ਪੰਮਾ ਸਾਦਕਪੁਰ ਮੁੰਡਾ ਮੇਰਾ ਫਰੈਂਡ ਆ, ਬਾਕੀ ਜੇ ਕਿਸੇ ਨੂੰ ਨਹੀਂ ਵੀ ਪਤਾ ਹੈਗਾ, ਪੰਮਾ ਸਾਦਕਪੁਰ ਪੁੱਛ ਲਿਓ, ਇਹ ਕਹਿੰਦਾ ਸੀ ਨਾਲ ਆਇਆ ਸੀ, ਹਨਾ, ਉਹਨੇ ਵੀ ਮੇਰੀਆਂ ਟੱਟੀਆਂ ਪੂੰਝੀਆਂ, ਨਾਲ ਇਹ ਸੀ, ਮੇਰੇ ਹੱਥ ਨਹੀਂ ਟੁੱਟੇ ਸੀ। ਆ ਰਿਹਾ ਵੀ ਇਹ ਮੇਰਾ ਫਰੈਂਡ ਸੀ, ਸਾਡਾ ਇਹ ਕੋਈ ਫਰੈਂਡ ਨਹੀਂ ਸੀ, ਨਾ ਅਸੀਂ ਕਦੇ ਇਹਨੂੰ ਫਰੈਂਡ ਬਣਾਇਆ। ਇਸ ਤਾਂ ਵੀ ਕੱਟਦਾ। ਚਲੋ ਮੈਂ ਇਹ ਨਹੀਂ ਵੀ ਕਿਸੇ ਨੂੰ ਨੀਵਾਂ ਦਿਖਾ ਰਿਹਾ ਜਾਂ ਹਨਾ। ਬਾਕੀ ਬਹੁਤ ਭਰਾਵਾਂ ਦੇ ਮੈਸੇਜ ਆਏ ਵੀ ਸ਼ੇਅਰ ਹੋ ਰਹੀ ਆ ਜਾਂ ਉਹ ਇਹਨਾਂ ਪਰਸਨਲ ਮੈਟਰ ਸੀ, ਠੀਕ ਆ। ਪਹਿਲਾਂ ਇਹ ਜਾਣ ਕੇ ਸਾਨੂੰ ਸਿੱਧੀਆਂ ਧਮਕੀਆਂ ਦਿੰਦਾ ਸੀ ਵੀ ਸਿੱਧੇ ਮੈਸੇਜ ਕਰਦਾ ਸੀ, ਤੇਰੀ ਵੀਡੀਓ ਪਾਈ ਆ ਕਿਸੇ ਨੇ ਟਿਕਟੋਕ ਤੇ ਇਦਾਂ, ਤੂੰ ਇਦਾਂ ਵਾ, ਤੂੰ ਫਲਾਨਾ ਵਾ, ਤੂੰ ਧਮਕੜਾ ਵਾ, ਹਨਾ। ਮੇਰੀ ਗੱਲ ਕਰ ਰਿਹਾ ਸੀ, ਮੈਨੂੰ ਕਹਿ ਰਿਹਾ ਸੀ ਵੀ ਤੇਰੇ ਬਾਰੇ ਕੋਈ ਬੰਦਾ ਕਹਿ ਰਿਹਾ ਤੇ ਮੈਨੂੰ ਦੱਸ ਰਿਹਾ ਸੀ। ਉਹ ਮੈਂ ਜਦੋਂ ਮੈਸੇਜ ਸੁਣੇ, ਇਹਨੇ ਮੈਨੂੰ ਮਾੜੀ ਚੰਗੀ ਕਹੀ, ਤੂੰ ਮੇਰੇ ਤੇ ਵੀਡੀਓ ਲਾ ਕੇ ਪਾਉਨਾ ਵਾ, ਫਲਾਨਾ ਕਰਦਾ, ਧਮਕੜਾ, ਹਨਾ। ਚਲੋ ਇੰਨੇ ਸਾਲਾਂ ਦਾ ਮੈਂ ਕਦੇ ਕਦੇ ਬੋਲਿਆ ਨਹੀਂ, ਚਲੋ ਠੀਕ ਆ। ਨਾਲੇ ਇਹ ਐਡਾ ਕਹਿੰਦਾ ਵੀ ਮੈਂ ਦਿਹਾੜੀਆਂ ਲਾ ਕੇ ਫਲਾਨਾ, ਮੈਂ ਪੱਕਾ ਹੋ ਗਿਆ ਬਾਹਰ, ਹਨਾ, ਵੀ ਤੇਰੇ ਬੇਬੀ ਹੋਇਆ, ਤੂੰ ਆਪਣੇ ਬੇਬੀ ਕੋਲ ਬੈਠ, ਆਪਣੀ ਵਾਈਫ ਕੋਲ ਬੈਠ, ਤੂੰ ਉਹਨਾਂ ਨਾਲ ਗੱਲਾਂ ਬਾਤਾਂ ਕਰ, ਤੂੰ ਮੇਰੀਆਂ ਗੱਲਾਂ ਕਰਨ ਡਿਆ, ਰਾਈਟ? ਵੀ ਪ੍ਰਮਾਤਮਾ ਨੇ ਤੈਨੂੰ ਪੁੱਤਰ ਦੀ ਦਾਤ, ਤੇਰੇ ਕੋਲ ਦੋ ਪੁੱਤ ਆ ਤੇਰੇ ਕੋਲ, ਵੀ ਤੂੰ ਆਪਣੀ ਗੱਲ ਕਰ, ਆਪਣੇ ਪਰਿਵਾਰ ਦੀ ਗੱਲ ਕਰ। ਤੂੰ ਆਪਣੇ ਪਰਿਵਾਰ ਦੀ ਗੱਲ ਛੱਡ ਕੇ ਤੂੰ ਮੇਰੀ ਗੱਲ ਕਰਨ ਡਿਆ। ਤੂੰ ਇੰਨਾ ਵਿਹਲਾ ਵਾ ਤੂੰ ਵੀ ਆਪਣੇ ਪਰਿਵਾਰ ਨੂੰ ਛੱਡ ਕੇ ਤੂੰ ਮੇਰੀਆਂ ਗੱਲਾਂ ਕਰਨ ਡਿਆ। ਨਾਲੇ ਮੈਂ ਇਦਾਂ ਦਾ ਇਨਸਾਨ ਨਹੀਂ ਹੈਗਾ। ਨਾਲੇ ਸ਼ਾਹ ਮਾਰਨ ਦੀ ਧਮਕੀ ਦਿੱਤੀ ਆ ਜਾਂ ਉਹਨੂੰ ਮਾਰਨ ਦੀ ਧਮਕੀ ਦਿੱਤੀ ਆ, ਜਦੋਂ ਮਰਜ਼ੀ ਮਹਿਤਪੁਰ ਸ਼ਹਿਰ ਜਾ ਕੇ ਸ਼ਾਹਪੁਰ ਪੁੱਛ ਲਿਓ।
ਵੀ ਉਹਦੇ ਮੰਮੀ ਡੈਡੀ ਦਾ ਮੈਂ ਨਾਂ ਵੀ ਦੱਸ ਦੂੰਗਾ, ਐਡਰੈਸ ਵੀ ਤੁਹਾਨੂੰ ਦੇ ਦੂੰਗਾ, ਵੀ ਤੁਸੀਂ ਜਾ ਕੇ ਪੁੱਛ ਸਕਦੇ ਆ। ਜੇ ਮੈਂ ਕੋਈ ਇਦਾਂ ਦੀ ਕੋਈ ਕੰਮ ਕੀਤਾ, ਜੇ ਕੋਈ ਮਾੜਾ ਕੰਮ ਕੀਤਾ, ਤੇ ਤੁਹਾਡੇ ਸਾਰਿਆਂ ਦੀ ਚੱਪਲਾਂ ਹੋਣਗੀਆਂ ਤੇ ਮੇਰਾ ਸਿਰ ਹੋਊਗਾ। ਪਰ ਮੈਂ ਇਦਾਂ ਦਾ ਇਨਸਾਨ ਨਹੀਂ ਹੈਗਾ। ਜਿੱਦਾਂ ਦੇ ਮੇਰੇ ਮਾਂ ਪਿਓ ਆ, ਉਦਾਂ ਦੇ ਸਾਰੇ ਮਾਂ ਪਿਓ ਦੀ ਮੈਂ ਇੱਜ਼ਤ ਕਰਦਾ, ਮੈਂ ਰਿਸਪੈਕਟ ਕਰਦਾ, ਠੀਕ ਆ। ਬਾਕੀ ਜੋ ਉਹ ਬੰਦਾ ਇਹ ਕਹਿ ਰਿਹਾ, ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਵੀਡੀਓ ਪਾ ਰਿਹਾ, ਪਰ ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਮੈਂ ਦੁਬਾਰਾ ਉਹੀ ਗੱਲ ਰਿਪੀਟ ਕਰ ਰਿਹਾ ਵੀ ਜੇ ਤੂੰ ਐਡਾ ਅਣਖੀ ਸੀ ਨਾ, ਚਲੋ ਮੈਂ ਆਪਣੇ ਉਸਤਾਦ ਦੇ ਬਾਰੇ ਗੱਲ ਕਰ ਰਿਹਾ ਵੀ ਚਲੋ ਅੱਜ ਇਸ ਦੁਨੀਆ ਦੇ ਵਿੱਚ ਹੈ ਨਹੀਂ ਗਾ ਹਨਾ ਮੇਰਾ ਉਸਤਾਦ ਹਨਾ। ਚਲੋ ਸਾਰਿਆਂ ਨੂੰ ਪਤਾ ਵੀ ਮੇਰਾ ਉਸਤਾਦ ਕੌਣ ਆ ਜਾਂ ਕਿੱਦਾਂ ਸੀ, ਕਿੱਦਾਂ ਦੇ ਉਹਦੇ ਘਰ ਦੇ ਹਾਲਾਤ ਸੀ ਹਨਾ, ਸਾਰਿਆਂ ਨੂੰ ਪਤਾ ਇਸ ਗੱਲ ਦਾ ਹਨਾ। ਇਹ ਸਾਰੇ ਬੰਦੇ ਉਹਦੇ ਕੋਲ ਰਹਿੰਦੇ ਸੀ ਅਕੈਡਮੀ ਹਨਾ, ਇਹਨਾਂ ਦਾ ਵੀ ਫਰਜ਼ ਬਣਦਾ ਸੀ ਵੀ ਉਹਦੇ ਪਰਿਵਾਰ ਲਈ ਜਾਂ ਉਹਦੇ ਨਿਆਣਿਆਂ ਲਈ ਹਨਾ। ਪਰ ਮੈਂ ਕਦੇ ਇਹ ਗੱਲ ਕਦੇ ਬੋਲਣਾ ਨਹੀਂ ਚਾਹੁੰਦਾ ਸੀ, ਪਰ ਇਹ ਬੰਦਾ ਇਹ ਗੱਲ ਕਹਿ ਰਿਹਾ ਵੀ ਉਹ ਪੈਸੇ ਲੈ ਰਿਹਾ ਸੀ ਇਹਦੇ ਕੋਲ ਅਕੈਡਮੀ ਦੇ ਰਹਿਣ ਦੇ, ਤੇ ਇਹ ਇਦਾਂ ਦੀਆਂ ਗੱਲਾਂ ਕਰ ਰਿਹਾ ਅੱਜ ਹਨਾ। ਕਿਉਂਕਿ ਅਸੀਂ ਵੀ ਅਕੈਡਮੀਆਂ 'ਚ ਰਹਿੰਦੇ ਰਹੇ, ਅਸੀਂ ਵੀ ਆਪਦਾ ਖਰਚਾ ਖੁਦ ਕਰਦੇ ਰਹੇ ਆਂ, ਆਪਦੀ ਜੇਬਾਂ 'ਚੋਂ ਪੈਸੇ ਲਾਉਂਦੇ ਰਹੇ ਆਂ ਆਪਦੇ ਹਨਾ, ਵੀ ਸਾਰਾ ਕੁਝ ਕਰਦੇ ਰਿਹਾ ਜੋ ਇਹ ਕਹਿ ਰਿਹਾ ਹਨਾ। ਜੇ ਤੂੰ ਐਡਾ ਤਕੜਾ ਪਲੇਅਰ ਸੀ, ਤੂੰ ਪਲੇਅਰਾਂ ਦੇ ਨਾਮ ਲੈ ਰਿਹਾ ਵੀ ਉਹਨੂੰ ਪਲੇਅਰ ਨੂੰ ਪੁੱਛ ਲਿਓ, ਉਹਨੂੰ ਪਲੇਅਰ ਨੂੰ ਪੁੱਛ ਲਿਓ। ਜੇ ਤੂੰ ਐਡਾ ਤਕੜਾ ਪਲੇਅਰ ਸੀ, ਤੇਰੇ ਕੋਲ ਲੱਖ ਰੁਪਈਆ ਹੀ ਹੈ ਨਹੀਂ ਸੀ? ਜੇ ਤੂੰ ਐਡੀ ਕਬੱਡੀ ਖੇਡੀ ਆ, ਤੇਰੇ ਕੋਲ ਸਰਜਰੀ ਕਰਾਉਣ ਲੱਖ ਰੁਪਈਆ ਵੀ ਹੈ ਨਹੀਂ ਸੀ, ਜਿਹੜਾ ਤੂੰ ਕਹਿੰਦਾ ਸੀ ਮੈਂ ਅਕੈਡਮੀਆਂ 'ਚ ਖਰਚਾ ਕਰਦਾ ਸੀ ਫਲਾਨਾ, ਕਿ ਅਕੈਡਮੀ ਦਾ ਖਰਚਾ ਤੂੰ ਕਰਦਾ ਸੀ ਵੀ ਜਿਹੜਾ ਤੇਰੇ ਤੋਂ ਬਾਅਦ ਵਿੱਚ ਸਰਜਰੀ ਕਰਾਉਣ ਲਈ ਤੇਰੇ ਕੋਲ ਲੱਖ ਰੁਪਈਆ ਵੀ ਹੈ ਨਹੀਂ ਸੀ। ਹੁਣ ਤੂੰ ਗੱਲਾਂ ਕਰ ਰਿਹਾ ਵੀ ਅਸੀਂ ਪੈਸੇ ਮੰਗ ਰਹੇ ਆਂ ਜਾਂ ਉਹ ਸਾਡੇ ਹੱਕ ਦੇ ਕਮਾਏ ਸੀ ਵੀਰੇ, ਅਸੀਂ ਲੈਣੇ ਆ। 10 ਸਾਲ ਹੋ ਗਏ ਇਸ ਗੱਲ ਨੂੰ, ਇਸ ਬੰਦੇ ਨੇ ਤਾਂ ਬਾਕੀ ਲੱਖ ਰੁਪਈਏ ਦੇ ਤੁਸੀਂ 10 ਸਾਲਾਂ ਦਾ ਵਿਆਜ ਲਾ ਲਓ ਮੇਰਾ ਭਰਾ, ਵੀ ਕਿੰਨਾ ਬਣਦਾ। ਹੁਣ ਵਿਆਜ ਸਣੇ ਪੈਸੇ ਲੈਣੇ ਆ। ਇਹ ਸਾਡੇ ਨਾਲ ਆਪ ਪੰਗੇ ਲੈਂਦਾ ਸੀ ਜਾਣ ਕੇ, ਇਹਨਾਂ ਪਰਸਨਲ ਮੈਟਰ ਸੀ ਸਾਡਾ। ਹੁਣ ਲੋਕਾਂ ਨੂੰ ਕਹਿ ਰਿਹਾ ਵੀ ਫਰੈਂਡ ਸੀ। ਸਕਰੀਨ ਰਿਕਾਰਡਿੰਗ ਕਰਕੇ ਬਾਅਦ ਚੋਂ ਆਪਣੇ ਹੀ ਇੱਕ ਦੋਸਤ ਕਹਿ ਰਿਹਾ, ਯਾਰ ਕਹਿ ਰਿਹਾ ਵਾ ਵੀ ਆਪਣੇ ਯਾਰਾਂ ਦੀ ਸਕਰੀਨ ਰਿਕਾਰਡਿੰਗ ਕਰਕੇ ਤੇ ਉਹਨਾਂ ਦੀ ਮਤਲਬ ਵੀ ਲੋਕਾਂ ਨੂੰ ਗੁੰਮਰਾਹ ਕਰਕੇ ਵੀਡੀਓ ਪਾ ਰਿਹਾ ਵੀ ਅਸੀਂ ਮਾੜੇ ਆ, ਅਸੀਂ ਰੋਂਗ ਆ, ਵੀ ਮੈਂ ਉਹਦੇ ਮਾਂ ਪਿਓ ਨੂੰ ਧਮਕੀ ਦਿੱਤੀ, ਵੀ ਉਹਨੂੰ ਧਮਕੀ ਦਿੱਤੀ, ਥ੍ਰੈਟ ਦਿੱਤਾ ਉਹਨੂੰ ਹਨਾ, ਵੀ ਇਦਾਂ ਕਰਦੇ। ਉਹਨਾਂ ਸਿਰਫ ਮੇਰਾ ਪਰਸਨਲ ਮੈਟਰ ਸੀ, ਉਹ ਤਾਂ ਕਰਕੇ ਉਹਨਾਂ ਗੱਲਬਾਤ ਹੋਈ ਸੀ। ਉਹਨੇ ਸਾਨੂੰ ਨਹੀਂ ਪਤਾ ਉਹਨੇ ਕਦੋਂ ਸਕਰੀਨ ਰਿਕਾਰਡਿੰਗ ਕੀਤੀ, ਕਦੋਂ ਨਹੀਂ ਕੀਤੀ। ਅੱਗੇ ਦੱਸਣ, ਇਦਾਂ ਦੇ ਯਾਰ ਸਾਨੂੰ ਨਹੀਂ ਚਾਹੀਦੇ ਵੀਰੇ, ਨਾ ਅਸੀਂ ਇਦਾਂ ਦੇ ਯਾਰ ਬਣਾਉਂਦੇ, ਨਾ ਅਸੀਂ ਕਦੇ ਬਣਾਏ ਆ, ਤੇ ਨਾ ਵਾਹਿਗੁਰੂ ਕਰਕੇ ਇਦਾਂ ਦੇ ਯਾਰ ਸਾਨੂੰ ਮਿਲਣ।
ਸੁਣੇਗਾ ਜਾਂ ਸੁਣ ਲਏਗਾ, ਹਨਾ? ਹਨਾ, ਬਾਕੀ ਤੈਨੂੰ ਵੀਡੀਓ ਲੋਕਾਂ ਦੇ ਮੈਨੂੰ ਮੈਸੇਜ ਆਏ, ਬੈਡ ਮੈਸੇਜ ਵੀ ਆਏ, ਚੰਗੇ ਵੀ ਆਏ, ਜਿਹੜੇ ਮੈਨੂੰ ਚਾਹਣ ਵਾਲੇ ਆ, ਹਨਾ। ਪਰ ਮੈਂ ਸੋਚਿਆ ਨਹੀਂ ਸੀ ਵੀ ਇਹ ਬੰਦਾ ਇੰਨਾ ਕੁ ਗਿਰ ਜੂਗਾ ਵੀ ਸਾਨੂੰ ਜਿਹੜਾ ਆਪਣੇ ਪਰਿਵਾਰ ਨੂੰ ਛੱਡ ਕੇ ਸਾਡੀ ਗੱਲ ਕਰ ਰਿਹਾ, ਉਹਦੇ ਕੋਲ ਉਹ ਕਿੰਨਾ ਕੁ ਵਿਹਲਾ ਹੋਊਗਾ। ਸਾਡੇ ਕੋਲ ਤਾਂ ਇੰਨਾ ਟਾਈਮ ਨਹੀਂ ਹੈਗਾ ਵੀ ਅਸੀਂ ਕਿਸੇ ਦੀ ਗੱਲ ਕਰੀਏ ਜਾਂ ਅਸੀਂ ਕਿਸੇ ਦੀ ਬੁਰਾਈ ਕਰੀਏ ਜਾਂ ਕਿਸੇ ਦੀ ਚੰਗਿਆਈ ਅਸੀਂ ਬੋਲੀਏ ਕਿਸੇ ਦੀ, ਹਨਾ, ਸਾਨੂੰ ਕੋਈ ਲੋੜ ਨਹੀਂ ਹੈਗੀ। ਬਾਕੀ ਜਿਹੜੇ ਬਿਨਾਂ ਵਜ੍ਹਾ ਤੋਂ ਵੀਡੀਓ ਅਪਲੋਡ ਕਰ ਰਹੇ ਆ ਮੇਰਾ ਭਰਾ, ਉਹ ਤਮਾਸ਼ਾ ਦੇਖ ਰਹੇ ਆ, ਉਹ ਸਾਡਾ ਪਰਸਨਲ ਮੈਟਰ ਸੀ। ਜਿਹੜਾ ਬੰਦਾ ਕਹਿੰਦਾ ਵੀ ਠੀਕ ਹੈ, ਚਲੋ ਉਹਨੇ ਸਕਰੀਨ ਰਿਕਾਰਡਿੰਗ ਕਰਨੀ ਸੀ, ਉਹਨੇ ਆਪਣਾ ਕੰਮ ਕਰਨਾ ਸੀ, ਉਹਨੇ ਕਰ ਲਿਆ, ਹਨਾ। ਬਾਕੀ ਜੇ ਕਿਸੇ ਨੂੰ ਲੱਗਦਾ ਵੀ ਮੈਂ ਰੋਂਗ, ਪਰ ਮੈਂ ਸਾਰਿਆਂ ਨੂੰ ਇਹ ਨਹੀਂ ਵੀ ਕਹਿਣਾ ਮੈਂ ਸਫਾਈਆਂ ਦਊਂਗਾ ਜਾਂ ਮੈਂ ਉਹਦੇ ਨਾਲ ਲਾਈਵ ਹੋ ਜਾਊਂਗਾ ਜਾਂ ਮੈਂ ਉਹਦੇ ਨਾਲ ਇਦਾਂ ਕਰ ਲੂੰਗਾ ਵੀ ਮੈਂ ਚੰਗਾ ਜਾਂ ਮਾੜਾ। ਮੈਂ ਇਹ ਕਿਸੇ ਨੂੰ ਨਹੀਂ, ਸਿਰਫ ਜਿਹੜੇ ਮੈਨੂੰ ਚਾਹਣ ਵਾਲੇ, ਮੈਨੂੰ ਪਿਆਰ ਕਰਦੇ ਆ, ਮੈਂ ਉਹਨਾਂ ਨਾਲ ਕਲੀਅਰ ਕਰਨਾ ਚਾਹੁੰਦਾ ਸੀ ਵੀ ਇਹ ਸਿਰਫ ਪਰਸਨਲ ਮੈਟਰ ਸੀ। ਠੀਕ ਹੈ, ਮੰਨ ਲਓ ਕੋਈ ਕਿਸੇ ਨਾਲ ਪਰਸਨਲ ਮੈਟਰ ਹੁੰਦਾ ਹੈ, ਉਸਤਾਦ ਦੇ ਜ਼ਰੀਏ ਮੈਨੂੰ ਜਾਣਦਾ ਸੀ, ਉਸ ਜ਼ਰੀਏ ਅਕੋਰਡਿੰਗ ਮੈਂ ਇਹਨਾਂ ਨਾਲ ਗੱਲ ਕਰਦਾ ਸੀ, ਕਦੇ ਰੈਗੂਲਰ ਇਹਨਾਂ ਨਾਲ ਗੱਲ ਵੀ ਹੋ ਜਾਂਦੀ ਸੀ, ਹੈਲੋ ਹਾਈ ਹੋ ਜਾਂਦੀ ਸੀ, ਹਨਾ। ਫਿਰ ਇਹ ਕਹਿੰਦਾ ਸੀ ਵੀ ਵੀਡੀਓ ਬਣਾ ਕੇ ਮੈਂ ਕਿਹਾ ਸੀ ਇਹਨੂੰ ਪਾਉਣ। ਯਾਰ ਨਾਲੇ ਤੂੰ ਐਡਾ ਕਬੱਡੀ ਦਾ ਤਕੜਾ ਪਲੇਅਰ ਸੀ, ਸਾਡੀ ਕੀ ਲੋੜ ਸੀ, ਤੂੰ ਆਪ ਹੀ ਵੀਡੀਓ ਬਣਾ ਕੇ ਬੋਲ ਕੇ ਪਾ ਦਿੰਦਾ। ਨਾਲੇ ਇੰਨਾ ਤੇਰਾ ਦੁਨੀਆ 'ਚ ਨਾਮ ਸੀ, ਸਾਰੇ ਪਲੇਅਰ ਤੈਨੂੰ ਜਾਣਦੇ ਆ, ਨਾਮੀ ਪਲੇਅਰਾਂ ਦਾ ਤੂੰ ਨਾਮ ਲੈਣ ਡਿਆ, ਹਨਾ, ਕਿਹੜਾ ਤੈਨੂੰ ਨਹੀਂ ਜਾਣਦਾ। ਨਾਲੇ ਸਾਨੂੰ ਸਾਡੀ ਕੀ ਲੋੜ ਪੈ ਗਈ ਵੀਡੀਓ ਬਣਾਉਣ ਦੀ, ਸਾਨੂੰ ਕਿਸੇ ਨੂੰ ਕਹਿਣ ਦੀ ਵੀ ਭਾਈ ਸਾਡੇ ਪੈਸੇ ਦੇ? ਸਾਡੇ ਪੈਸੇ ਸੀ, ਅਸੀਂ ਆਪ ਲਵਾਂਗੇ, ਸਾਨੂੰ ਕੀ ਲੋੜ ਆ ਕਿਸੇ ਨੂੰ ਕਹਿਣ ਦੀ? ਜਾਂ ਮੇਰਾ ਭਰਾ, ਮੇਰਾ ਫਰੈਂਡ ਆ ਪੰਮਾ, ਜਾਂ ਉਹਨੂੰ ਤੂੰ 15,000 ਭੇਜਿਆ, 20,000 ਮੈਨੂੰ ਭੇਜਿਆ, ਪਰ ਉਹ ਪੈਸੇ ਪੂਰੇ ਨਹੀਂ ਹੋਏ ਵੀਰੇ, 10 ਸਾਲ ਦਾ ਵਿਆਜ ਲੱਗਣਾ ਜਿੰਨੇ ਪੈਸੇ ਲੱਗੇ ਆ ਉੱਤੇ। ਹੁਣ ਤੂੰ ਦੇਖ ਲੈ ਮੇਰਾ ਭਰਾ, ਕਦੋਂ ਕਿੱਦਾਂ ਮੋੜਨੇ ਆ, ਕਿੱਦਾਂ ਦੇਣੇ ਆ, 10-10 ਹਜ਼ਾਰ ਕਰਕੇ ਮੋੜਨੇ ਆ, ਠੀਕ ਆ, ਪਰ ਅਸੀਂ ਉਹ ਵਿਆਜ ਸਮੇਤ ਲੈਣੇ ਆ ਸਾਰੇ ਪੈਸੇ ਮੇਰਾ ਭਰਾ, ਹਨਾ। ਪਰ ਮੈਂ ਚਾਹੁੰਦਾ ਨਹੀਂ ਸੀ ਵੀ ਅਸੀਂ ਵੀ ਤੈਨੂੰ ਤੰਗ ਕਰੀਏ ਜਾਂ ਅਸੀਂ ਤੈਨੂੰ ਫੋਰਸ ਕਰੀਏ ਪੈਸਿਆਂ ਲਈ। ਤੈਨੂੰ ਇੰਨੀ ਕੁ ਸ਼ਰਮ ਆਪ ਹੀ ਆਉਣੀ ਚਾਹੀਦੀ ਸੀ ਵੀ ਜਿਹੜੇ ਕੋਚ ਕੋਲ ਅਸੀਂ ਮਿਹਨਤ ਕਰਦੇ ਸੀ, ਉਸੇ ਕੋਲ ਤੂੰ ਮਿਹਨਤ ਕਰਦਾ ਸੀ, ਤੇਰਾ ਵੀ ਓਨਾ ਫਰਜ਼ ਬਣਦਾ ਜਿੰਨਾ ਸਾਡਾ ਬਣਦਾ, ਠੀਕ ਆ। ਪਰ ਅਸੀਂ ਆਪਦਾ ਫਰਜ਼ ਚੰਗੀ ਤਰ੍ਹਾਂ ਨਿਭਾਇਆ ਅਸੀਂ, ਠੀਕ ਆ। ਸਾਨੂੰ ਤੂੰ ਨਾ ਦੱਸ ਯਾਰੀ ਕਿੱਦਾਂ ਨਿਭਾਈ ਦੀ ਆ, ਯਾਰਾਂ ਦੇ ਮਗਰ ਕਿੱਦਾਂ ਤੁਰੀ ਦਾ, ਇਹ ਸਾਨੂੰ ਪਤਾ, ਸਾਡੇ ਪਰਿਵਾਰ ਨੂੰ ਪਤਾ ਵੀ ਕਿਸੇ ਦੇ ਮਗਰ ਯਾਰੀ ਕਿੱਦਾਂ ਨਿਭਾਈ ਦੀ ਆ। ਇਹ ਮੇਰੇ ਪਰਿਵਾਰ ਨੇ ਮੈਨੂੰ ਚੰਗੀ ਤਰ੍ਹਾਂ ਸਮਝਾਇਆ ਮੇਰੇ ਕੋਚ ਨੇ, ਮੇਰੇ ਉਸਤਾਦ ਨੇ, ਸਾਡੇ ਗੁਰੂ ਨੇ ਚੰਗੀ ਸਿੱਖਿਆ ਸਾਨੂੰ ਦਿੱਤੀ ਆ ਵੀ ਕਿੱਦਾਂ ਕਿਸੇ ਨਾਲ ਯਾਰੀ ਨਿਭਾਉਣੀ ਆ ਤੇ ਕਿੱਦਾਂ ਯਾਰੀ ਨਿਭਾਈ ਦੀਆਂ ਵਾ, ਹਨਾ। ਇਹ ਤੂੰ ਨਹੀਂ ਦੱਸ ਸਕਦਾ ਵੀ ਤੂੰ, ਨਾਲੇ ਤੂੰ ਤਾਂ ਸਾਡਾ ਫਰੈਂਡ ਹੀ ਨਹੀਂ ਸੀ। ਨਾਲੇ ਤੂੰ ਕਹਿ ਰਿਹਾ ਇਹਦੇ ਵਿੱਚ ਵੀ ਯਾਰ ਤੋਂ ਕੰਮ ਲੈ ਕੇ, ਯਾਰ ਤੋਂ ਫਲਾਨਾ ਕਰਕੇ, ਧਮਕੜਾ ਕਰਕੇ। ਅਸੀਂ ਤੇਰੇ ਕੋਲ, ਤੂੰ ਉੱਥੇ ਅਕੈਡਮੀ ਆਇਆ ਉਸਤਾਦ ਦੇ ਨਾਲ, ਤੂੰ ਸਾਡੇ ਘਰੇ ਆਉਂਦਾ ਸੀ, ਰਾਤਾਂ ਕੱਟਦਾ ਸੀ। ਅਸੀਂ ਤੇਰੇ ਪਿੰਡ ਥੋੜ੍ਹੋ ਗਏ ਕਦੇ, ਇੱਕ ਰਾਤ ਕੱਟੀ, ਕਦੇ ਪਾਣੀ ਦਾ ਗਲਾਸ ਵੀ ਪੀਤਾ ਹੋਵੇ ਤੇਰੇ ਕਦੇ, ਹਨਾ। ਪਰ ਮੈਂ ਚਾਹੁੰਦਾ ਨਹੀਂ ਸੀ ਲਾਈਵ ਹੋਣਾ, ਪਰ ਇਸ ਬੰਦੇ ਨੇ ਮਜਬੂਰ ਕੀਤਾ। ਪਰ ਮੈਂ ਆਪਣੇ ਫਰੈਂਡ ਨੂੰ ਵੀ ਵਿੱਚ ਐਡ ਕਰ ਸਕਦਾ, ਪੰਮੇ ਨੂੰ, ਪਰ ਮੈਨੂੰ ਲੱਗਦਾ ਉਹ ਥੋੜ੍ਹਾ ਬਿਜ਼ੀ ਆ ਕੰਮ ਕਰ ਕਰਕੇ, ਤੇ ਮੈਂ ਚਾਹੁੰਦਾ ਨਹੀਂ ਵੀ ਮੈਂ ਕਿਸੇ ਨੂੰ ਪ੍ਰੋਬਲਮ ਦੇ ਵਿੱਚ ਪਾਵਾਂ। ਉਹ ਇਹਦੇ ਨਾਲ ਮੇਰਾ ਪਰਸਨਲ ਮੈਟਰ ਸੀ, ਉਹ ਇਹ ਪਰਸਨਲ ਮੈਟਰ ਨੂੰ ਸੋਸ਼ਲ ਮੀਡੀਆ ਤੇ ਜਾਣ ਕੇ ਹੁਣ ਵਾਇਰਲ ਕਰ ਰਿਹਾ ਵੀ ਲੋਕੀ ਮੈਨੂੰ ਮਾੜਾ ਕਹਿਣਗੇ, ਠੀਕ ਆ। ਕੋਈ ਗੱਲ ਨਹੀਂ, ਜਿਹਨੇ ਮੈਨੂੰ ਮਾੜਾ ਕਹਿਣਾ ਮਾੜਾ ਕਹੋ, ਜਿਹਨੇ ਮੈਨੂੰ, ਤੇ ਮੈਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ। ਤੇ ਬਾਕੀ ਸਾਰਿਆਂ ਨੂੰ ਪਤਾ ਹੀ ਕਿਉਂਕਿ ਐਡਾ ਕਬੱਡੀ ਦਾ ਸਟਾਰ ਪਲੇਅਰ ਰਹਿ ਚੁੱਕਿਆ ਵਾ, ਹਨਾ। ਮੈਨੂੰ ਤਾਂ ਚਲੋ ਨਾਂ ਪਤਾ ਨਹੀਂ ਉਹਦਾ ਕੀ ਨਾਮ ਆ ਉਹਦਾ। ਤੇ ਉਹਨੂੰ ਅਸੀਂ ਪਲੇਅਰ ਨੂੰ ਕਹਿਣਾ ਚਾਹੁੰਦੇ ਆ ਵੀਰੇ ਵੀ ਜੂਨੀਅਰ ਦੇ ਪੈਸੇ ਮੋੜ ਦੇ, ਠੀਕ ਆ। ਜੂਨੀਅਰ ਨੇ ਸੀਨੀਅਰ ਦੀ ਸਰਜਰੀ ਕਰਾਈ ਆ, ਪੈਸੇ ਲਾਏ ਆ, ਇੱਕ ਜੂਨੀਅਰ ਨੇ ਸੀਨੀਅਰ ਦਾ ਆਪਰੇਟ ਕਰਾਇਆ ਵਾ, ਠੀਕ ਆ। ਸ਼ਰਮ ਆਉਣੀ ਚਾਹੀਦੀ ਆ ਇਹ। ਤੇ ਮਾੜਾ ਚੰਗਾ ਟਾਈਮ ਹਰ ਇੱਕ ਤੇ ਆਉਂਦਾ ਰਹਿੰਦਾ, ਠੀਕ ਨਹੀਂ? ਪਰ ਹੁਣ ਤੂੰ ਲੋਕਾਂ ਨੂੰ ਦੱਸਣ ਡਿਆ ਵਾ ਵੀ ਉਹਨੂੰ ਪੁੱਛ ਲਿਓ, ਉਹਨੂੰ ਪੁੱਛ ਲਿਓ, ਮੈਂ ਕੀ ਨਹੀਂ ਕੀਤਾ, ਹਨਾ। ਤੇ ਚੰਗੀ ਤਰ੍ਹਾਂ ਮੇਰਾ ਭਰਾ ਦੱਸ, ਤੂੰ ਕੀ ਕੀਤਾ, ਤੂੰ ਨਹੀਂ ਕੀਤਾ। ਜਿਹੜੀਆਂ ਗੱਲਾਂ ਤੂੰ ਰੋਂਗ ਕਹਿ ਰਿਹਾ ਹਨਾ, ਤੂੰ ਹੁਣ ਬੋਲ ਰਿਹਾ, ਮੇਰੇ ਕੋਲ ਸਾਰੇ ਮੈਸੇਜ ਪਏ ਆ, ਮੈਂ ਸ਼ੇਅਰ ਵੀ ਕਰ ਸਕਦਾ, ਮੈਂ ਸੁਣਾ ਵੀ ਸਕਦਾ ਆਪਣੇ ਦੂਜੇ ਫੋਨ ਤੋਂ, ਪਰ ਮੈਂ ਚਾਹੁੰਦਾ ਨਹੀਂ ਹੈਗਾ ਮੈਂ ਕਿਸੇ ਨੂੰ ਨੀਵਾਂ ਦਿਖਾਵਾਂ। ਇਹ ਸਾਨੂੰ ਸ਼ਰੇਆਮ ਮੈਸੇਜ ਕਰਦਾ ਸੀ, ਵੱਜ, ਵੱਜ, ਵੱਜ ਆ ਕੇ ਵਿੱਚ ਵੱਜ, ਹਨਾ। ਹੋਰ ਵੀ ਮੇਰੇ ਤੋਂ ਮੈਸੇਜ ਪਏ ਜਿਹਦੇ ਵਿੱਚ ਕਹਿ ਰਿਹਾ ਇਹ ਵੀ, ਕਹਿੰਦਾ ਚੌਂਕ 'ਚ ਖੜ੍ਹ ਕੇ ਮੇਰੇ ਛਿੱਤਰ ਮਾਰੇ ਆ ਕੁੜੀ ਨੇ। ਮੈਨੂੰ ਤਾਂ ਹਾਲੇ ਤਾਈਂ ਪਤਾ ਨਹੀਂ ਲੱਗਾ ਕਿਹੜੀ ਕੁੜੀ ਨੇ ਮੇਰੇ ਅੱਜ ਤਾਈਂ ਚੌਂਕ 'ਚ ਖੜ੍ਹ ਕੇ ਛਿੱਤਰ ਮਾਰੇ ਆ। ਉਹ ਮੈਂ ਇਹ ਬੰਦੇ ਦੇ ਮੈਸੇਜ ਜਦੋਂ ਕੀਤਾ, ਉਹ ਮੈਂ ਮੈਸੇਜ ਸੁਣਿਆ, ਮੇਰੇ ਕੋਲ ਮੈਸੇਜ ਆ, ਪਰ ਮੈਂ ਚਾਹੁੰਦਾ ਨਹੀਂ ਮੈਂ ਦੁਬਾਰਾ, ਪਰ ਜੇ ਮੈਨੂੰ ਦੱਸਣਾ ਵੀ ਹੋਇਆ ਸਾਰਿਆਂ ਨੂੰ ਮੈਂ ਕਲੈਰੀਫਾਈ ਵੀ ਕਰਨਾ, ਮੈਂ ਤਾਂ ਹੀ ਕਲੈਰੀਫਾਈ ਕਰ ਰਿਹਾ ਕਿਉਂਕਿ ਵੀਡੀਓ ਉਹ ਥੋੜੀ ਲੌਂਗ ਬਣ ਗਈ ਸੀ, ਤਾਂ ਕਰਕੇ ਉਹ ਸ਼ੇਅਰ ਨਹੀਂ ਹੋ ਰਹੀ ਸੀ, ਮੈਨੂੰ ਲਾਈਵ ਹੋਣਾ ਪਿਆ। ਤੇ ਮੈਨੂੰ ਕੋਈ ਲਾਈਵ ਹੋਣ ਦਾ ਸ਼ੌਂਕ ਨਹੀਂ ਸੀ ਕਿਸੇ ਨੂੰ ਨੀਵਾਂ ਦਿਖਾਉਣ ਦਾ, ਨਾ ਮੈਂ ਆਪ ਚੰਗਾ ਬਣਨ ਲਈ ਇਹ ਲਾਈਵ ਹੋਇਆ ਵਾਂ। ਸਿਰਫ ਮੈਂ ਦੱਸਣਾ ਚਾਹੁੰਦਾ ਸਾਰਿਆਂ ਨੂੰ ਕਲੈਰੀਫਾਈ ਕਰਨਾ ਚਾਹੁੰਦਾ ਵੀ ਜੋ ਇਹ ਸੋਸ਼ਲ ਮੀਡੀਆ ਤੋਂ ਕੋਈ ਕੋਈ ਬੰਦਾ ਪਾ ਰਿਹਾ, ਕੋਈ ਕੋਈ ਬੰਦਾ ਪਾ ਰਿਹਾ ਮੈਨੂੰ ਧਮਕੀ ਆ ਗਈ ਜਾਂ <clears throat> ਮੈਂ ਇਹਨੂੰ ਧਮਕੀ, ਉਹ ਸਿਰਫ ਸਾਡਾ ਪਰਸਨਲ ਮੈਟਰ ਸੀ। ਇਹ ਪੰਗੇ ਲੈ ਰਿਹਾ ਸੀ। ਜੇ ਪੰਗਾ ਲੈਣਾ ਵੀਰੇ ਕਿਸੇ ਨਾਲ ਚੰਗੀ ਤਰ੍ਹਾਂ ਲਵੋ, ਠੀਕ ਆ, ਨਹੀਂ ਤੇ ਐਵੇਂ ਕਿਸੇ ਨੂੰ ਮੂੰਹ ਚੱਕ ਕੇ ਮੈਸੇਜ ਨਹੀਂ ਕਰੀਦਾ ਐਵੇਂ ਕਿਸੇ ਨੂੰ ਵੀ ਤੂੰ ਐਦਾਂ ਵਾ, ਤੂੰ ਫਲਾਣਾ, ਜਦ ਕਿ ਅਸੀਂ ਕਿਸੇ ਨੂੰ ਮੈਸੇਜ ਨਹੀਂ ਕਰਦੇ, ਕੋਈ ਚੰਗਾ ਹੋਵੇ, ਕੋਈ ਮਾੜਾ ਹੋਵੇ, ਕੋਈ ਕਿਸੇ ਨੂੰ ਘਰੇ ਦੇਣ ਨਹੀਂ ਜਾਂਦਾ।